ਠੀਕ ਹੈ।
ਕੀ ਕਹਿਣਾ ਚਾਹੋਗੇ ਜੀ?
ਤੁਸੀਂ ਮੌਕੇ ਤੇ ਆਏ ਹੋ, ਤੁਸੀਂ ਕੀ ਕਹਿਣਾ, ਤੁਸੀਂ ਦੱਸੋ ਨਾ ਸਾਨੂੰ ਕੀ ਹੈ। ਤੁਸੀਂ ਇੱਥੇ ਆਏ ਹੋ, ਕਿਸੇ ਨਾ ਕਿਸੇ ਰੀਜ਼ਨ ਕਰਕੇ ਆਏ ਹੋਗੇ ਨਾ?
ਸਾਨੂੰ ਤਾਂ ਇੱਕ ਇਹਨਾਂ ਨੇ ਬਣਾਇਆ ਤਾਂ
ਹਾਂਜੀ।
ਇਹ ਪੇਸ਼ੈਂਟ ਕੋਈ ਐਡਮਿਟ ਸੀਗਾ ਇਹਨਾਂ ਦਾ, ਉਹਦੀ ਕੋਈ ਟ੍ਰੀਟਮੈਂਟ ਦੇ ਵਿੱਚ ਕੋਈ ਡੈਥ ਹੋ ਗਈ।
ਠੀਕ ਹੈ।
ਸਰ, ਡੈਥ ਕਿਸ ਕਾਰਨ ਹੋਈ ਹੈ ਜੀ?
ਉਹ ਡਾਕਟਰ ਸਾਹਿਬ ਦੱਸਣਗੇ ਜੀ, ਡਾਕਟਰ ਸਾਹਿਬ ਦੇ ਬੱਚੇ ਆ।
ਇਹ ਪਰਿਵਾਰ ਦਾ ਕੀ ਰੋਲ ਕਰੋ, ਕੀ ਪਰਿਵਾਰ ਹੈ, ਕਿ ਤੁਹਾਨੂੰ ਕੀ ਕੰਪਲੇਂਟ ਕੀਤੀ ਹੈ?
ਪਰਿਵਾਰ ਕਹਿ ਰਹੇ ਆ ਵੀ ਇਹ ਮੁੰਡਾ ਟ੍ਰੀਟਮੈਂਟ ਜਿਹੜਾ ਕਰਦਾ ਸੀ ਜਾਂ ਕੋਈ ਇੰਜੈਕਸ਼ਨ ਵਗੈਰਾ ਦੀ ਕੋਈ ਡੋਜ਼ ਵੱਧ ਲਾਤੀ ਹੈ, ਇਹ ਗੱਲ ਕਰ ਰਹੇ।
ਇਹਦੇ ਪਰਿਵਾਰ ਚ ਕੌਣ ਹੈ? ਹਮ,
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਕਹਿਣਾ ਇਹੀ ਚਾਹੁੰਦੇ ਹਾਂ ਜੀ, ਸਾਡਾ ਬ- ਮਰੀਜ਼ ਬਿਲਕੁਲ ਠੀਕ ਸੀਗਾ। ਕੱਲ ਪੰਜ ਹਜ਼ਾਰ ਸਵੇਰੇ ਘਟੇ ਆ, ਪੰਜ ਹਜ਼ਾਰ ਸੈੱਲ ਰਹਿ ਗਏ ਸੀਗੇ। ਬਈ ਕਹਿੰਦੇ ਵੀ ਇੱਕ ਵਾਰ ਹੋਰ ਲਾ ਰਹੇ ਆ ਚਿੱਟੇ ਸੈੱਲ ਉਹ, ਤੇ ਅਸੀਂ ਹੋਰ ਲਿਆ ਕੇ ਦਿੱਤੇ। ਤੇ ਜਦ ਸਾਡਾ ਮਰੀਜ਼ ਇੱਥੇ ਅਸੀਂ ਦੇਖਿਆ, ਦੁਬਾਰਾ ਟੈਸਟ ਹੋਏ ਤਾਂ ਸਤਾਰਾਂ ਹਜ਼ਾਰ ਸੈੱਲ ਕਰ ਗਿਆ ਤੇ ਬਿਲਕੁਲ ਸਹੀ ਆ ਬਿਲਕੁਲ। ਉਹ ਕਹਿੰਦਾ ਮੈਨੂੰ ਛੁੱਟੀ ਦਵਾ ਲਓ, ਮੈਂ ਠੀਕ ਆ। ਮੈਂ ਸਾਡੇ ਨਾਲ ਗੱਲਾਂ ਕਰਦੇ ਰਹੇ, ਕੁੜੀ ਆਈ ਆ, ਕੁੜੀ ਨਾਲ ਗੱਲਾਂ ਕੀਤੀਆਂ, ਸਾਰਾ ਕੁਝ ਕੀਤਾ। ਤੇ ਉਸ ਤੋਂ ਬਾਅਦ ਦੇ ਵਿੱਚ ਉਹ ਉਹਦੇ ਨਾਲ ਥੋੜੀ ਜਿਹੀ ਬਹਿਸ ਹੋਈ ਇਹ ਮੁੰਡੇ ਨਾਲ ਉਹਦੀ। ਉਹ ਕਹਿੰਦਾ ਮੈਂ ਤੈਨੂੰ ਦੇਖੂੰ ਬਾਹਰ ਜਾਂ ਕਿਵੇਂ ਗਾ- ਕਿਹਾ। ਇਸ ਮੁੰਡੇ ਨੇ ਚੱਕ ਕੇ ਉਹਦੇ ਦੇ ਇੰਜੈਕਸ਼ਨ ਲਾਤਾ, ਓਵਰਡੋਜ਼ ਇੰਜੈਕਸ਼ਨ ਲਾਤਾ। ਉਹ ਐਡੀ ਸ਼ੀਸ਼ੀ ਆ, ਸਾਨੂੰ ਮਿਲ ਗਈ ਆ, ਉਹ ਤਿੰਨ ਚਾਰ ਐਮ ਐਲ ਦੀ ਸ਼ੀਸ਼ੀ ਆ। ਗੁੱਸੇ 'ਚ ਆ ਗਏ ਵਿੱਚ ਉਹ
ਤੁਸੀਂ ਕੀ ਕਹਿ ਰਹੇ ਹੋ, ਇਹ ਦ્વੈਸ਼ ਭਾਵਨਾ ਨਾਲ ਲਾਇਆ ਗਿਆ?
ਉਹ ਜਦੀ ਜੀ ਉਸ ਵਕਤ ਹੀ ਉਹਨੇ ਮੂੰਹ ਅੱਡ ਕੇ ਜਦੀ ਉਹਦੀ
ਇਹਨੇ ਜਦੋਂ ਟੀਕਾ ਲਾਇਆ, ਇੰਜੈਕਸ਼ਨ ਲਾਇਆ ਨਾ ਇਹਨੇ,
ਜਦੀ ਉਹਦੀ ਡੈਥ ਹੋ ਗਈ।
ਲਾਇਆ ਨਾ ਇਹਨੇ, ਲ- ਲਾਉਂਦੇ ਸਾਰ ਜਦੋਂ ਬਾਹਰ ਕੱਢਿਆ, ਉੱਥੇ ਹੀ ਇੱਕ ਮੁੰਡਾ ਖੜਾ ਸੀ ਸਾਡੇ। ਉਹਨੇ ਜਦੋਂ ਦੇਖਿਆ ਇਹ ਅੱਖਾਂ ਮੀਚਦਾ, ਕਹਿੰਦਾ ਮੈਂ ਨੀਂਦ ਵਾਲਾ ਲਾਇਆ।
ਕਹਿੰਦਾ ਨੀਂਦ ਦਾ ਇੰਜੈਕਸ਼ਨ ਲਾ ਰਿਹਾ ਮੈਂ, ਕਹਿੰਦਾ ਇਹ ਸੌਂ ਗਿਆ ਹੁਣ।
ਨੀਂਦ ਵਾਲਾ ਲਾਇਆ।
ਪੰਜ ਅੱਧ- ਅੱਧੇ ਮਿੰਟ ਬਾਅਦ ਸਾਨੂੰ ਇਹ ਫੋਨ ਕਰਦਾ ਵੀ ਡਾਕਟਰ ਗੁਰਿੰਦਰ ਨੂੰ ਬੁਲਾਓ।
ਇਹ ਸਾਨੂੰ ਨਹੀਂ ਦਿਖਿਆ ਜੀ, ਮੁੜ ਕੇ ਇਹ ਭੱਜ ਗਿਆ।
ਕਿੱਥੋਂ ਦੇ ਰਹਿਣ ਵਾਲੇ ਹੋ ਬਾਈ ਜੀ ਤੁਸੀਂ?
ਸਾਡਾ ਪਿੰਡ ਦੇਤਵਾਲਾ ਜੀ।
ਤੇ ਪੇਸ਼ੈਂਟ ਦਾ ਕੀ ਨਾਮ ਕੀ ਹੈ?
ਪੇਸ਼ੈਂਟ ਦਾ ਮੈਂ- ਨਾਮ ਹੈਗਾ ਕਰਨੈਲ ਸਿੰਘ ਜੀ, ਸਨ ਬੰਸ ਸਿੰਘ।
ਤੁਸੀਂ ਉਹਨਾਂ ਦੇ ਕੀ ਲੱਗਦੇ ਹੋ?
ਮੈਂ ਬਰਾਦਰ ਹਾਂ ਉਹਦਾ।
ਕਿੱਥੋਂ ਦੇ ਰਹਿਣ ਵਾਲੇ ਨੇ ਪੇਸ਼ੈਂਟ?
ਦੇਤਵਾਲ ਦੇ।
ਪੇਸ਼ੈਂਟ ਕਿਹੜੇ ਹਸਪੀਟਲ ਚ ਤੁਸੀਂ?
ਇਹ ਸੰਤ
ਸੰਤ
ਸਿੰਘ।
ਕੀ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਹੈ?
ਸਾਡੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਡੇ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ ਮਰੀਜ਼ ਸਹੀ ਸੀਗਾ, ਕਿਉਂ ਡੈਥ ਹੋਈ, ਕਿਉਂ ਓਵਰਡੋਜ਼ ਟੀਕਾ ਲਾਇਆ ਉਹਨਾਂ
ਸਾਨੂੰ ਇਨਸਾਫ ਮਿਲਣਾ ਟੀਕਾ ਲਾਇਆ, ਉਹ ਗਲਤ ਟੀਕਾ ਲਾਉਣ ਦੇ ਬਾਵਜੂਦ ਹੀ ਉਹਦੀ ਡੈਥ ਹੋਈ ਹੈ।
ਜਦੀ ਉਹ ਸਾਰਾ ਇਹਨੇ ਅਕਵਾਲ ਕੀਤਾ
ਕੀ ਕੀ ਉਮਰ ਕੀ ਹੈ?
ਹਾਂਜੀ।
ਕਿੰਨੀ ਉਮਰ ਸੀ ਪੇਸ਼ੈਂਟ?
ਉਹਦੀ ਬਸ ਆਹੀ ਪੰਜਾਹ ਪੰਜਾਹ ਤੋਂ ਥੱਲੇ ਥੱਲੇ ਹੋਊਗੀ ਜੀ ਬਸ ਇੰਨੀ।
ਸੰਤਾਲੀ ਸਾਲ ਦੀ ਉਮਰ ਹੈ ਜੀ।
ਤੁਹਾਡਾ
ਕੁਛ ਨੀ। ਗਲਤੀ ਹੋ ਗਈ।
ਨਹੀਂ, ਕੋਈ ਗਲਤੀ ਗਲਤੀ ਹੋਈ ਤੁਹਾਡੇ ਤੋਂ?
ਹਾਂਜੀ।
ਕੋਈ ਤੁਹਾਡੇ ਨਾਲ ਦੁਸ਼ਮਣੀ, ਪਰਸਨਲ ਦੁਸ਼ਮਣੀ ਤਾਂ ਨਹੀਂ ਸੀ ਕੋਈ ਵੀ ਤੁਹਾਡੇ ਨਾਲ?
ਨਹੀਂ ਨਹੀਂ, ਕੁਛ ਨਹੀਂ।
ਕੀ ਤੁਹਾਡੇ ਨਾਲ ਬ- ਕੋਈ ਗੱਲ ਹੋਈ ਸੀ ਉਹਨਾਂ ਦੀ?
ਨਹੀਂ, ਵੈਸੇ ਮੈਂ ਰੀਸਟ੍ਰੇਨ ਕਰਦਾ ਸੀਗਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਵੀ ਹੱਥ ਵਗ- ਵਗੈਰਾ ਬੰਨ੍ਹਦੇ ਆ ਆਪਾਂ ਜਦੋਂ ਪੇਸ਼ੈਂਟ ਹਾਈਪਰ ਐਕਟੀਵਿਟੀ ਕਰਦਾ ਹਨਾ, ਤੇ ਉਹ ਚ ਕਹਿੰਦੇ ਸੀਗੇ ਅੰਕਲ, ਕਹਿੰਦੇ ਕੋਈ ਨਾ ਮੈਂ ਤੈਨੂੰ ਬਾਹਰੋਂ ਦੇਖ ਲੂੰਗਾ, ਤੂੰ ਹੱਥ ਬੰਨ੍ਹ ਲੈ ਜਿਹੜੇ ਬੰਨਣੇ ਆ। ਬਸ ਇਹ ਗੱਲ ਹੋਈ ਸੀ, ਹੋਰ ਕੋਈ ਨਹੀਂ।
ਇਹ ਸੁਣ ਕੇ ਕੀ ਤੁਹਾਨੂੰ ਗੁੱਸਾ ਆਇਆ?
ਨਹੀਂ, ਕੋਈ ਗੁੱਸਾ ਨਹੀਂ ਆਇਆ ਸਰ।
ਗੁੱਸਾ ਆਇਆ ਇਹਨਾਂ ਨੂੰ, ਸਾਨੂੰ ਬਾਹਰ ਕੱਢਿਆ ਇਹਨੇ।
ਦੇਖੋ, ਇਹਨਾਂ ਦੀ ਵੀਡੀਓ ਬਣੀ ਹੋਈ ਹੈ ਜੀ।
ਪ- ਅਹ ਪਰਿਵਾਰ ਆਰੋਪ ਲਾ ਰਿਹਾ ਹੈ ਕਿ ਤੁਹਾਨੂੰ ਕੋਈ ਗੁੱਸਾ ਆਇਆ ਜਾਂ ਤੁਹਾਡੀ ਕੋਈ ਆਪਸ ਵਿੱਚ ਕੋਈ ਰੰਜਿਸ਼।
ਨਹੀਂ ਸਰ, ਮੇਰੀ ਇਹ ਕੋਈ ਇਹਨਾਂ ਨਾਲ ਕੋਈ ਗੁ- ਅਹ ਗੁੱਸਾ ਗਿਲਾ ਨਹੀਂ ਸੀਗਾ ਹਨਾ। ਸਿਰਫ ਇਹ ਗੱਲ ਤੇ ਗੁੱਸਾ ਸੀਗਾ ਮੈਂ ਇਹਨਾਂ ਨਾਲ ਵੀ ਤੁਸੀਂ ਆਈਸੀਯੂ ਦੇ ਵਿੱਚ ਇੱਕ ਟਾਈਮਿੰਗ ਹੁੰਦੀ ਆ ਮਿਲਣ ਦੀ ਪੇਸ਼ੈਂਟ ਨੂੰ, ਸਾਰਿਆਂ ਨੂੰ ਹੀ ਪਤਾ ਵਾ ਵੀ ਹਾਂ, ਵੀ ਇੰਨੇ ਟਾਈਮ ਤੋਂ ਇੰਨੇ ਟਾਈਮ ਦੇ ਵਿੱਚ ਮਿਲ ਸਕਦੇ ਆ।
ਉਹ ਤੁਹਾਡੀ ਡਿਊਟੀ ਹੁੰਦੀ ਹੈ ਉਹ। ਹਮ।
ਇਹ ਸਾਰੇ ਦਿਨ ਦੇ ਵਿੱਚ ਬਹੁਤ ਵਾਰੀ ਆ ਚੁੱਕੇ ਸੀ। ਮੈਂ ਇਹਨਾਂ ਨੂੰ ਇਹੀ ਬਾ- ਗੱਲ ਬਾਰ-ਬਾਰ ਕਹਿ ਰਿਹਾ ਸੀਗਾ ਵੀ ਵੀਰੇ ਤੁਸੀਂ ਬਾਹਰ ਵੇਟ ਕਰ ਲਓ, ਵੀਰੇ ਬਾਹਰ ਵੇਟ ਕਰ ਲਓ, ਹੋਰ ਕੋਈ ਗੱਲ ਨਹੀਂ।
ਨਹੀਂ, ਜਿਹੜਾ ਤੁਸੀਂ ਜੋ ਤੁਸੀਂ ਇੱਕ ਉਹਦੇ ਲਈ ਇੱਕ ਮਿੰਟ ਯਾਰ, ਸਾਨੂੰ ਗੱਲ- ਜੋ ਤੁਸੀਂ ਇੰਜੈਕਸ਼ਨ ਲਗਾਇਆ ਹੈ, ਕੀ ਉਹ ਡਾਕਟਰ ਦੀ
ਨਹੀਂ, ਸਾਨੂੰ ਗੱਲ ਕਰਨ ਦਿਓ ਜੀ, ਸਾਨੂੰ ਗੱਲ ਕਰਨ।
ਨਹੀਂ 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 ਕਿਹਾ ਸੀ।
ਡਾਕਟਰ ਨੇ ਤੁਹਾਨੂੰ ਕਿਹਾ ਸੀ, ਰਿਕਮੈਂਡ ਕੀਤਾ ਸੀ ਜਾਂ ਤੁਸੀਂ ਆਪਣੇ ਆਪਣੇ ਆਪ ਹੀ ਲਗਾਇਆ ਸੀਗਾ?
ਉਹ ਇੰਜੈਕਸ਼ਨ ਐਸਓਐਸ ਲਿਖੇ ਹੁੰਦੇ ਆ, ਬਕਾਇਦਾ ਟ੍ਰੀਟਮੈਂਟ ਚਾਰਟ ਤੇ ਆਰਡਰ ਹੁੰਦੇ ਆ ਸਰ।
ਨਹੀਂ, ਤੁਹਾਨੂੰ ਡਾਕਟਰ ਸਾਹਿਬ ਨੇ ਕਿਹਾ ਸੀ ਇਹ ਲਵਾਉਣ ਨੂੰ?
ਲੋੜ ਪੈਣ ਤੇ, ਹਾਂਜੀ।
ਤੁਸੀਂ ਮੰਨਦੇ ਤੁਸੀਂ ਮੰਨਦੇ ਹੋ ਤੁਹਾਡੇ ਕੋਲ ਗਲਤੀ ਹੋਈ ਹੈ?
ਕੀ ਨਾਮ ਆ ਤੁਹਾਡਾ?
ਹਾਂਜੀ, ਮੈਂ ਮੰਨਦਾ।
ਕੀ ਨਾਮ ਆ ਤੁਹਾਡਾ?
ਧਰਮਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੁੜਿਆਂ ਤੋਂ।
ਫਾਦਰ ਨਾਮ ਕੀ ਹੈ?
ਫਾਦਰ।
ਬਸ ਠੀਕ ਹੈ ਸਾਡੇ।